ਕਮੇਡੀਅਨ ਕਲਾਕਾਰ, ਪੰਜਾਬੀ ਫਿਲਮਾਂ ਦੇ ਵਿੱਚ ਕੰਮ ਕਰਨ ਵਾਲੇ actor Chacha Bishna India news Punjab ਦੇ ਨਾਲ ਗੱਲਬਾਤ ਕਰਦਿਆਂ ਹੋਇਆ ਉਹਨਾਂ ਕਿਹਾ ਕਿ ਪੰਜਾਬ ਦੇ ਲੋਕਾਂ ਤੇ ਕਿਸਾਨ ਭਰਾਵਾਂ ਨੂੰ ਦਿੱਤਾ ਸੰਦੇਸ਼, ਪੰਜਾਬ ਦੇ ਵਿੱਚ ਗਰਮੀ ਨੇ ਆਪਣੇ ਸਾਰੇ ਰਿਕਾਰਡ ਤੋੜ ਦਿੱਤੇ ਨੇ ਤੇ ਇਹ ਹੋਇਆ ਕਿਉਂਕਿ ਪੌਦੇ ਪੰਜਾਬ ਦੇ ਵਿੱਚ ਬਹੁਤ ਘੱਟ ਗਏ ਨੇ ਤੇ ਪ੍ਰਦੂਸ਼ਣ ਕਾਫੀ ਵੱਧ ਗਿਆ ਹੈ ਤੇ ਜ਼ਮੀਨ ਦਾ ਪਾਣੀ ਵੀ ਖਤਮ ਹੁੰਦਾ ਜਾ ਰਿਹਾ ਹੈ, ਜੋ ਕਿ ਸਹੀ ਨਹੀਂ ਹੈ, ਆਪਣੀਆਂ ਆਉਣ ਵਾਲੀਆਂ ਨਸਲਾਂ ਦੇ ਲਈ ਖਤਰਾ ਹੈ। ਚਾਚਾ ਬਿਸ਼ਨਾ ਨੇ ਕਿਹਾ ਕਿ ਪੌਦੇ ਵੱਧ ਤੋਂ ਵੱਧ ਲਗਾਏ ਜਾਣ ਤਾਂ ਜੋ ਵੱਧ ਰਹੀ ਗਰਮੀ ਤੋਂ ਬਚਿਆ ਜਾ ਸਕੇ।
ਤੁਸੀਂ ਦੇਖ ਰਹੇ ਹੋ ਇੰਡੀਆ ਨਿਊਜ਼ ਪੰਜਾਬ, ਮੈਂ ਹਾਂ ਵਿਜੇ ਕੁਮਾਰ। ਸਾਡੇ ਨਾਲ ਅੱਜ ਨੇ ਚਾਚਾ ਬਿਸ਼ਨਾ ਜੀ, ਜਿਹੜੇ ਕਿ ਫਿਲਮਾਂ ਵਿੱਚ ਵੀ ਕੰਮ ਕਰਦੇ ਨੇ ਔਰ ਔਨ ਸਟੇਜ ਵੀ ਕੰਮ ਕਰਦੇ ਨੇ। ਇੱਕ ਸਭ ਤੋਂ ਵਧੀਆ ਸੰਦੇਸ਼ ਇਹ ਦੇ ਰਹੇ ਨੇ ਕਿ ਪੌਦੇ ਲਗਾਓ ਔਰ ਪਾਣੀ ਨੂੰ ਜਿੰਨਾ ਹੋ ਸਕਦਾ ਉਹਨਾਂ ਨੂੰ ਬਚਾਇਆ ਜਾਵੇ। ਜਦੋਂ ਵੀ ਸਟੇਜ ਤੇ ਜਾਂਦੇ ਨੇ ਤਾਂ ਸਭ ਤੋਂ ਪਹਿਲਾਂ ਇਹੋ ਹੀ ਸੰਦੇਸ਼ ਦਿੱਤਾ ਜਾ ਰਿਹਾ ਹੈ, ਕਿਉਂਕਿ ਪਾਣੀ ਦੀ ਕਿੱਲਤ ਬਹੁਤ ਜ਼ਿਆਦਾ ਹੁੰਦੀ ਪਈ ਹੈ ਔਰ ਨਾ ਹੋਵੇ, ਇਸ ਲਈ ਪਾਣੀ ਨੂੰ ਬਚਾਓ ਔਰ ਉਸ ਦੇ ਨਾਲ ਨਾਲ ਪੌਦੇ ਲਗਾਏ ਜਾਣ। ਇਹ ਚਾਚਾ ਬਿਸ਼ਨਾ ਜੀ, ਤੁਹਾਡਾ ਇੰਡੀਆ ਨਿਊਜ਼ ਤੇ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਜੀ ਆਇਆਂ ਨੂੰ ਜੀ।
ਇਹ ਚਾਚਾ ਬਿਸ਼ਨਾ ਜੀ, ਇੱਕ ਤੁਸੀਂ message ਦੇ ਰਹੇ ਜੋ ਸਟੇਜ ਤੇ ਜੋ ਜਾਂਦੇ ਜੋ ਕਿ ਪੌਦੇ ਲਗਾਓ ਔਰ ਪਾਣੀ ਦੀ ਬਚਤ ਕਰੋ।
ਹਾਂਜੀ, ਉਹ ਐਕਚੁਅਲੀ ਨਾ ਜਦੋਂ ਵੀ ਅਸੀਂ ਕੋਈ ਆਪਣੀ ਕਾਮੇਡੀ ਕਰਕੇ ਜਾਂਦੇ ਆ ਤੇ ਸਾਡਾ ਇਹ ਹੁੰਦਾ ਵੱਧ ਤੋਂ ਵੱਧ ਸਾਡੇ ਸਰੋਤਿਆਂ ਨੂੰ, ਸਾਡੇ ਦੇਖਣ ਵਾਲਿਆਂ ਨੂੰ ਕੋਈ ਸੰਦੇਸ਼ ਮਿਲੇ, ਕਿਉਂਕਿ ਕਲਾਕਾਰ ਜਿਹੜਾ ਨਾ ਇੱਕ ਆਈਨਾ ਹੁੰਦਾ, ਜਿਵੇਂ ਜਿਵੇਂ ਤੁਸੀਂ ਕਰਦੇ ਹੋ ਉਵੇਂ ਉਵੇਂ ਆਉਣ ਵਾਲੀ ਪੀੜ੍ਹੀ ਉਹਨੂੰ ਫੋਲੋ ਕਰਦੀ ਹੈ। ਜੇ ਅਸੀਂ ਚੰਗਾ ਸੰਦੇਸ਼ ਦੇਵਾਂਗੇ ਤਾਂ ਹੀ ਤਾਂ ਆਉਣ ਵਾਲੀ ਪੀੜ੍ਹੀ ਜਿਹੜੀ ਉਹਨੂੰ ਫੋਲੋ ਕਰੇਗੀ। ਇਸ ਕਰਕੇ ਉਹ ਅਸੀਂ ਸੰਦੇਸ਼ ਜਿਹੜਾ ਬੂਟਿਆਂ ਦਾ ਦਿੰਦੇ ਆ ਵੀ ਬੂਟੇ ਲਾਓ ਵੱਧ ਤੋਂ ਵੱਧ।
ਇਹ ਚਾਚਾ ਜੀ, ਪਰ ਵੇਖਣ ਨੂੰ ਮਿਲਦਾ ਵਾ ਕਿ ਕਿੰਨੀ ਕੁ ਕਿੱਲਤ ਔਰ ਕਿੰਨੇ ਕੁ ਪੌਦੇ ਘੱਟ ਨੇ ਜਿਹੜੀ ਕਿ ਇਹ ਚੀਜ਼ਾਂ ਵੇਖਣ ਨੂੰ ਮਿਲਦੀਆਂ?
ਬਹੁਤ ਘੱਟ ਹੈ ਜੀ। ਦੇਖੋ, ਕਈ ਕਹਿੰਦੇ ਆ ਜੀ ਦੇਖੋ ਸਾਰੇ ਪਾਸੇ ਹਰਿਆਲੀ ਆ, ਕਈ ਕਹਿੰਦੇ ਲੱਗੇ ਹੈਗੇ ਜੀ ਪੌਦੇ, ਜਿਹੜੇ ਕੁਦਰਤੀ ਵੀ ਹੋ ਜਾਂਦੇ ਆ, ਪਰ ਕਈ ਜਿਹੜੇ ਕੁਦਰਤੀ ਬੂਟੇ ਹੁੰਦੇ ਆ ਨਾ, ਜਿਵੇਂ ਜੇ ਹੋਰ ਲਾ ਲਓ ਜਿਵੇਂ ਆ ਘਾਹ ਫੂਸ ਹੋ ਜਾਂਦਾ, ਇਹ ਬੂਟੇ ਨਹੀਂ ਹੁੰਦੇ। ਬੂਟੇ ਉਹ ਹੁੰਦੇ ਜਿਹੜੇ ਆਕਸੀਜਨ ਦਿੰਦੇ ਆ ਜਾਂ ਜਿਹੜੇ ਪਾਣੀ ਨੂੰ ਜਦੋਂ ਹੜ੍ਹ ਆਉਂਦੇ ਉਹਨਾਂ ਨੂੰ ਰੋਕਦੇ ਇੱਕ ਦਰਖਤ ਬਣ ਕੇ। ਉਹ ਇਸ ਕਰਕੇ ਉਹ ਪੌਦੇ ਲਾਉਣੇ ਚਾਹੀਦੇ ਆ। ਔਰ ਜਿਵੇਂ ਘਰਾਂ ਦੇ ਵਿੱਚ ਲੋਕੀ ਫਲ ਦੇ ਲਾ ਲੈਂਦੇ ਆ ਹਨਾ, ਫਲ ਵਾਲੇ ਵੀ ਵਧੀਆ ਵਾ, ਕਿਉਂਕਿ ਜਦੋਂ ਵੀ ਕੋਈ ਪੌਦਾ ਇਹੋ ਜਿਹਾ ਲਾਉਂਦੇ ਆ, ਸਫੈਦਾ ਬਿਲਕੁਲ ਨਹੀਂ ਲਾਉਣਾ ਚਾਹੀਦਾ। ਸਫੈਦੇ ਦੀ ਖੇਤੀ ਸਾਡੇ ਪੰਜਾਬ 'ਚ ਸਗੋਂ ਖਤਮ ਹੋਣੀ ਚਾਹੀਦੀ, ਕਿਉਂਕਿ ਸਫੈਦਾ ਕੈਂਸਰ ਦਾ ਘਰ ਹੈ। ਔਰ ਜਿਹੜੇ ਪਪੂਲਰ ਆ ਉਹ ਪਾਣੀ ਪੀਂਦੇ ਆ ਜ਼ਿਆਦਾ। ਇਸ ਕਰਕੇ ਮੈਂ ਤਾਂ ਝੋਨੇ ਦੀ ਜਿਹੜੀ ਫਸਲ ਉਹ ਵੀ ਨਾ ਲਾਇਆ ਕਰਨ, ਕਿਉਂਕਿ ਜਿਹੜਾ ਝੋਨਾ ਹੈ ਉਹਨੂੰ ਘੱਟੋ ਘੱਟ ਪਤਾ ਨਹੀਂ ਕਿੰਨੀ ਵਾਰੀ ਪਾਣੀ ਦੇਣਾ ਪੈਂਦਾ। ਹਾਂ, ਜੇ ਤੁਸੀਂ ਲਾਉਣਾ ਵੀ ਹੈ ਨਾ ਤੇ ਜਦੋਂ ਉਹਦਾ ਝੋਨੇ ਦਾ ਲੈਵਲ ਕੱਢਦੇ ਆ, ਇੱਕ ਪਹਿਲਾਂ ਲੈਵਲ ਕੱਢੀਦਾ, ਉਹ ਨਾ ਕੱਢਿਆ ਕਰਨ, ਸੁੱਕਾ ਸੁਹਾਗਾ ਲਾ ਕੇ ਕੱਢਿਆ ਕਰਨ। ਜਦੋਂ ਪਾਣੀ ਲਾ ਕੇ ਆਪਾਂ ਲੈਵਲ ਕੱਢਦੇ ਪਹਿਲਾਂ ਤੇ ਉਹ ਪਾਣੀ ਵੇਸਟ ਹੁੰਦਾ, ਉਸ ਤੋਂ ਬਾਅਦ ਜਿਹੜਾ ਝੋਨੇ ਨੂੰ ਫੇਰ ਪਾਣੀ ਲੱਗਦਾ। ਝੋਨੇ ਨੂੰ ਘੱਟੋ ਘੱਟ 10 ਵਾਰੀ ਪਤਾ ਨਹੀਂ ਕਿੰਨੀ ਵਾਰੀ ਪਾਣੀ ਦੇਣਾ ਪੈਂਦਾ। ਇਸ ਕਰਕੇ ਝੋਨੇ ਦੀ ਫਸਲ ਵੀ ਮੈਂ ਨਾ ਥੋੜੀ ਘਟਾਉਣੀ ਚਾਹੀਦੀ ਆ। ਹਾਂ, ਕਣਕ ਜ਼ਰੂਰ ਲਾਓ, ਕਣਕ ਤੋਂ ਇਲਾਵਾ ਮੱਕੀ ਲਾਓ, ਬਾਜਰਾ ਲਾਓ, ਜਿਹੜੇ ਲੋਕ ਲਾਉਂਦੇ ਹੁੰਦੇ ਆ। ਸੋ ਇਹ ਸਾਡਾ message ਹੈ। ਅੱਜ ਸਭ ਤੋਂ ਜ਼ਿਆਦਾ ਮਾਰ ਪੈ ਰਹੀ ਹੈ ਤਾਂ ਪਾਣੀ, ਸੋ ਪਾਣੀ ਬਚਾਉਣਾ ਚਾਹੀਦਾ, ਇਹ ਸਾਡਾ ਨਾਰਾ ਹਰ ਜਗ੍ਹਾ।
ਇਹ ਪਰ ਤੁਹਾਨੂੰ ਝੋਨੇ ਦੀ ਬੜੀ ਨੌਲੇਜ ਆ।
ਇਸ ਕਰਕੇ ਕਿਉਂਕਿ ਸਾਡੇ ਸਾਹਮਣੇ ਘਰ ਦੇ ਬਿਲਕੁਲ ਪੈਲੀਆਂ, ਸਾਨੂੰ ਪਤਾ ਉੱਥੇ ਕਿੰਨਾ ਪਾਣੀ ਵੇਸਟ ਕਿੰਨਾ ਲੱਗਦਾ, ਕਿੰਨਾ ਲੋਕ ਹੁਣ ਕਿਸਾਨ ਸਾਡੇ ਭਰਾ ਵਾ, ਜੇ ਅਸੀਂ ਉਹਨਾਂ ਲਈ ਕਲਾਕਾਰ ਧਰਨਿਆਂ ਤੇ ਅਸੀਂ ਖੜਦੇ ਉਹਨਾਂ ਲਈ, ਉਹਨਾਂ ਨੂੰ ਸਾਡੀਆਂ ਥੋੜ੍ਹੀਆਂ ਜਿਹੀਆਂ ਗੱਲਾਂ ਮੰਨਣੀਆਂ ਚਾਹੀਦੀਆਂ, ਕਿਉਂਕਿ ਦੇਖੋ ਹੁਣ ਮਾਲਵੇ 'ਚ ਚੱਲ ਜਾਓ, ਮਾਲਵੇ ਦੇ ਵਿੱਚ ਕਿੰਨਾ ਲੋਕ, ਮੈਂ ਮਾਲਵੇ ਸ਼ੂਟਿੰਗ ਕਰਨ ਗਿਆ, ਕਿਸੇ ਨੇ ਉੱਥੇ ਦਾਲਾਂ ਬੀਜੀਆਂ, ਕਿਸੇ ਨੇ ਨਰਮਾ ਬੀਜਿਆ, ਹਨਾ, ਕਪਾਹ ਬੀਜ, ਮਤਲਬ ਬਹੁਤ ਕੁਛ ਬੀਜਦੇ ਉੱਧਰ, ਮੱਕੀ ਬੜੀ ਬੀਜਦੇ ਉੱਧਰ ਜੀ।
ਨਰਮਾ,
ਪਰ ਸਾਡੇ ਇੱਧਰ ਇੱਕ ਮਾਝੇ ਵੱਲ ਇੰਨਾ ਜ਼ਿਆਦਾ ਹੋ ਗਿਆ ਝੋਨਾ, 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 ਕਣਕ, ਝੋਨਾ, ਬਸ ਇਹੀ ਹੈ।
ਮਾਝੇ ਵਾਲਾ।
ਸੋ ਅੱਜ ਦਾ ਇਹ ਸੰਦੇਸ਼ ਹੈ, ਸਾਡੀ ਬੇਨਤੀ ਹੈ, ਜਿੰਨਾ ਲਾਉਣਾ ਲਾਈ ਜਾਓ, ਅਸੀਂ ਕਹਿ ਵੀ ਨਹੀਂ ਸਕਦੇ ਕੁਛ, ਕਿਉਂਕਿ ਤੁਹਾਡੀਆਂ ਖੇਤੀਆਂ ਤੁਹਾਡੀਆਂ ਪੈਲੀਆਂ, ਪਰ ਕੁਦਰਤ ਦੇ ਨਾਲ ਕਦੇ ਵੀ ਖਿਲਵਾੜ ਨਾ ਕਰੋ। ਇੱਕ ਜਦੋਂ ਪੈਲੀ ਨੂੰ ਭਾਜੀ ਅੱਗ ਲਾਉਂਦੇ ਆ, ਗੁੱਸਾ ਨਾ ਕਰਿਓ, ਜਦੋਂ ਪੈਲੀ ਨੂੰ ਅੱਗ ਲਾਉਂਦੇ ਆ ਆਪਾਂ, ਹਨਾ, ਹੁਣ ਅਸੀਂ ਉਹ ਸੋਚਦੇ ਅਸੀਂ ਕੀ ਕਰੀਏ, ਤੁਸੀਂ ਅੱਗ ਤੇ ਅਸੀਂ ਲਾਉਣੀ ਲਾਉਣੀ, ਸਾਨੂੰ ਕੋਈ ਹੱਲ ਦੱਸੋ। ਪਰ ਜਦੋਂ ਅੱਗ ਲਾਉਂਦੇ ਆ, ਵੇਖੋ ਇੱਕ ਤਾਂ ਪੰਛੀ ਕਿੰਨੇ ਜੀਅ ਮਰਦੇ ਆ, ਕੀੜਾ ਪਤੰਗਾ ਕਿੰਨਾ ਮਰਦਾ। ਫਿਰ ਜਦੋਂ ਅੱਗ ਲਾਉਂਦੇ, ਫਿਰ ਕੁਦਰਤ ਦੇ ਨਾਲ ਜੋ ਛੇੜਖਾਨੀ ਕਰਦੇ, ਜਦੋਂ ਕੁਦਰਤ ਆਪਣਾ ਕਹਿਰ ਵਰਸਾਉਂਦੀ, ਹੜ੍ਹ ਆਉਂਦੇ ਆ, ਫਿਰ ਆਪਾਂ ਚੀਕਦੇ ਆ। ਇਸ ਕਰਕੇ ਅੱਗ ਨਾ ਲਾਇਆ ਕਰੋ। ਉਹਦਾ ਹੱਲ ਇੱਕ ਹੈਗਾ, ਜੇ ਮੇਰਾ ਮੰਨੋ ਤਰੀਕਾ, ਉਹਨੂੰ ਪਾਣੀ ਲਾ ਦਿਓ, ਕਟਾਈ ਕਰਨ ਤੋਂ ਬਾਅਦ ਪਾਣੀ ਲਾ ਦਿਓ, ਪਰਾਲੀ ਨੇ ਗਲ ਜਾਣਾ। ਜਦੋਂ ਗਲ ਗਈ, ਇੱਕ ਕੜਾਹਾ ਮਿਲਦਾ, ਕੜਾਹੇ ਨੇ ਸਾਰਾ ਇਕੱਠਾ ਕਰ ਦਿਓ, ਇੱਕ ਜਗ੍ਹਾ ਹੋ ਜਾਊਗਾ ਇਕੱਠਾ। ਇਕੱਠਾ ਹੋ ਕੇ ਉੱਤੇ ਨੁੱਕਰ ਤੇ ਜਾ ਕੇ ਉਹਨੂੰ ਫਿਰ ਅੱਗ ਲਾ ਦਿਓ, ਕਿਉਂਕਿ ਜੇ ਉੱਦਾਂ ਲਾਉਣੀ ਹੈ ਉੱਦਾਂ ਖਰਾਬ ਹੈ। ਜੇ ਉਹਨੂੰ ਪਾਸੇ ਖੜ ਕੇ ਲਾ ਦਿਓ ਜਾਂ ਕਿਸੇ ਗਰੀਬ ਨੂੰ ਦੇ ਦਿਓ, ਜਾ ਕੇ ਚੁੱਲ੍ਹਿਆਂ 'ਚ ਬਾਲ ਲੂਗਾ। ਹੱਲ ਬਹੁਤ ਹੈ, ਉਹਦੀ ਖੇਤੀ ਵੀ ਬਣ ਜਾਂਦੀ ਹੈ, ਉਹਨੂੰ ਗ੍ਰਾਈਂਡ ਕਰਕੇ ਨਾ ਉਹਦੀ ਖਾਦਾਂ ਬਣ ਜਾਂਦੀਆਂ, ਬਹੁਤ ਕੁਛ ਹੈਗਾ।
ਇਹ ਇੱਕ ਤੁਸੀਂ ਦੱਸਣ ਦੇ ਜੋ ਕਿ ਫਿਲਮ ਇੰਡਸਟਰੀ ਦੇ ਵਿੱਚ ਕੁਝ ਕੀ ਕੰਮ ਘਟ ਗਏ ਆ?
ਹਾਂਜੀ, ਫਿਲਮ ਇੰਡਸਟਰੀ 'ਚ ਕੰਮ ਘਟਣ ਦਾ ਰੀਜਨ ਸਾਰਿਆਂ ਨੂੰ ਪਤਾ, ਲੁਕਾ ਕਾਹਦਾ, ਸੱਚਾਈ ਆ। ਜ਼ਿੰਦਗੀ ਦੇ ਵਿੱਚ ਮੈਂ ਸੋਚਿਆ ਸੀ ਕਿ ਚਲੋ ਦੋ ਫਿਲਮਾਂ ਮਿਲੀਆਂ, ਤਿੰਨ ਮਿਲੀਆਂ, ਮੈਨੂੰ ਚਾਰ ਪੰਜ ਫਿਲਮਾਂ ਵੀ ਮਿਲੀਆਂ, ਲੇਕਿਨ ਉਹ ਫਿਲਮਾਂ ਨਹੀਂ ਮਿਲੀਆਂ ਜਿਸ ਫਿਲਮਾਂ ਦਾ ਮੈਂ ਹੱਕਦਾਰ ਹਾਂ। ਨਾ ਤਾਂ ਮੈਨੂੰ ਅਜੇ ਤੱਕ ਦਿਲਜੀਤ ਦੋਸਾਂਝ, ਗਿੱਪੀ ਗਰੇਵਾਲ ਜਾਂ ਹੋਰ ਵੀ ਜਿੰਨੇ ਵੀ ਮਨਿੰਦਰ ਗਿੱਲ ਭਾਜੀ ਹੋ ਗਏ, ਇਹਨਾਂ ਵਰਗਿਆਂ ਨਾਲ ਕੰਮ ਨਹੀਂ ਮਿਲਿਆ। ਹਾਂ, ਮੈਨੂੰ ਆਪਣੇ ਹਰੀਸ਼ ਵਰਮਾ ਨਾਲ, ਵਾਮਿਕਾ ਨਾਲ, ਹਰਜੀਤ ਹਰਮਨ ਨਾਲ ਕੰਮ ਕਰਨ ਦਾ ਮੌਕਾ ਮਿਲਿਆ, ਜੋਗਰਾਜ ਨਾਲ ਕੰਮ ਕਰਨ ਦਾ ਮੌਕਾ ਮਿਲਿਆ। ਫਿਲਮਾਂ ਘਟਣ ਦਾ ਕਾਰਨ ਇਹ ਆ ਵੀ ਸੋਸ਼ਲ ਮੀਡੀਆ, ਅੱਜ ਕੱਲ ਕਲਾਕਾਰ ਨੂੰ ਕਲਾਕਾਰ ਤੌਰ ਤੇ ਨਹੀਂ ਸੁਣਿਆ ਜਾਂਦਾ, ਅੱਜ ਕੱਲ ਗੰਦ ਸੁਣਿਆ ਜਾਂਦਾ। ਤੁਸੀਂ ਚਾਰ ਗਾਲਾਂ ਬੰਦਾ ਕੱਢ ਲੇ, ਗੰਦੀਆਂ ਗਾਲਾਂ, ਉਹ ਅੱਜ ਹੀਰੋ ਆ। ਮੈਂ ਤਾਂ ਚਾਹੁੰਦਾ, ਮੈਂ ਜੇ ਚਾਹੁੰਦਾ ਮੈਂ ਵੀ ਫਿਲਮਾਂ ਜਾਵਾਂ, ਮੈਂ ਵੀ ਵੱਡਾ ਹੋਰ ਕਲਾਕਾਰ ਵੱਡਾ ਬਣ ਜਾ, ਜਿਹੜਾ ਮਿਲੀਅਨ ਮਿਲੀਅਨ ਫਾਲੋਅਰ ਹੋਣ, ਤੇ ਮੈਨੂੰ ਫਿਰ ਗੰਦ ਬੋਲਣਾ ਸ਼ੁਰੂ ਕਰਨਾ ਪੈਣਾ ਲੱਗਦਾ, ਕਿਉਂਕਿ ਲੋਕ ਵਲਗਰ ਚੀਜ਼ਾਂ ਸੁਣ ਕੇ ਖੁਸ਼ ਹੈ।
ਪਰ ਲੱਗਦਾ ਨਹੀਂ ਕਿ ਚਾਚਾ ਜੀ ਤੁਸੀਂ ਜਿਹੜਾ ਆਪਣਾ ਗੈਟਅਪ ਵਾ ਗੁਰਪ੍ਰੀਤ ਘੁੱਗੀ ਨੂੰ ਵੇਖ ਕੇ ਕੀਤਾ?
ਨਹੀਂ ਜੀ, ਐਕਚੁਅਲੀ ਮੈਂ ਗੁਰਪ੍ਰੀਤ ਘੁੱਗੀ ਨੂੰ ਵੇਖ ਕੇ ਨਹੀਂ ਕੀਤਾ, ਇਹ ਮੈਂ ਕੀਤਾ ਹੈ ਤਾਏ ਬੰਤੇ ਨੂੰ, ਜਿਨ੍ਹਾਂ ਦਾ ਨਾਂ ਚਾਂਦ ਸਾਹਿਬ ਹੈ, ਹੁਸ਼ਿਆਰਪੁਰ ਰਹਿੰਦੇ ਆ। ਮੈਂ ਉਹਨਾਂ ਨੂੰ ਵੇਖ ਕੇ ਤਾਇਆ ਬੰਤਾ ਬਣਦਾ ਹੁੰਦਾ ਸੀ। ਫਿਰ ਮੈਂ ਘੁੱਲੇ ਸ਼ਾਹ ਬਣਨਾ ਸ਼ੁਰੂ ਕਰਤਾ, ਫਿਰ ਮੈਂ ਘੁੱਗੀ ਬਣਨਾ ਸ਼ੁਰੂ ਕਰਤਾ। ਔਰ ਘੁੱਗੀ ਦੇ ਨਾਲ ਮੈਨੂੰ ਇੱਕ ਮੌਕਾ ਮਿਲਿਆ ਜਿੱਥੇ ਮੈਨੂੰ ਇੱਕ ਠੋਕਰ ਲੱਗੀ ਛੋਟੀ ਜੀ, ਜਿੱਥੇ ਮੈਨੂੰ ਕਿਹਾ ਗਿਆ ਵੀ ਤੇਰਾ ਆਪਣਾ ਕੀ ਹੈ, ਘੁੱਗੀ ਦੀ ਕਾਪੀ ਕਰਦਾ, ਘੁੱਲੇ ਸ਼ਾਹ ਦੀ ਕਾਪੀ ਕਰਦਾ, ਤਾਏ ਬੰਤੇ ਦੀ ਕਾਪੀ ਕਰਦਾ, ਤੇਰਾ ਆਪਦਾ ਵਜੂਦ ਕੀ ਹੈ।
ਉਦੋਂ ਫਿਰ ਮੇਰਾ ਨਾਂ ਘੁੱਲੇ ਸ਼ਾਹ ਨੇ ਰੱਖਿਆ ਚਾਚਾ ਬਿਸ਼ਨਾ, ਫਿਰ ਮੈਂ ਆਪਣੀ ਹੋਂਦ ਚ ਆਇਆ।
ਬਿਲਕੁਲ ਜੀ, ਇਹ ਚਾਚਾ ਬਿਸ਼ਨਾ ਦਾ ਇੱਕ ਸੰਦੇਸ਼ ਵਾ ਕਿ ਜਿਹੜਾ ਵਾ ਖੇਤਾਂ ਵਿੱਚ ਅੱਗ ਨਾ ਲਗਾਈ ਜਾਵੇ ਔਰ ਦੂਸਰਾ ਪੌਦੇ ਲਗਾਏ ਜਾਣ ਔਰ ਪਾਣੀ ਦੀ ਬਚਤ ਕੀਤੀ ਜਾਵੇ, ਕਿਉਂਕਿ ਵੇਖੋ ਜਦੋਂ ਪੈਲੀਆਂ ਵਿੱਚ ਅੱਗ ਲਗਾਈ ਜਾਂਦੀ ਹੈ ਤਾਂ ਬਹੁਤ ਜੀਵ ਜੰਤੂ ਵੀ ਮਰਦੇ ਨੇ ਔਰ ਪੋਲੂਸ਼ਨ ਵੀ ਬਹੁਤ ਜ਼ਿਆਦਾ ਫੈਲਦਾ ਹੈ, ਜਿੱਥੇ ਵਿੱਚ ਕਿ ਪੰਜਾਬ ਨੂੰ ਘਾਟ ਇਸ ਚੀਜ਼ ਦੀ ਦੇਖਣ ਨੂੰ ਮਿਲਦੀ ਹੈ। ਇੱਕ ਝੋਨਾ ਜ਼ਰੂਰੀ ਜਿਹੜਾ ਕਿ ਉਹਨੂੰ ਘਟਾ ਦਿਓ ਤੇ ਇਹਦੇ ਤੋਂ ਬਾਹਰ ਹੋਰ ਹੀ ਬੜੀਆਂ ਸਬਜ਼ੀਆਂ ਨੇ ਮਾਲਵਾ ਵਿੱਚ ਇਹਨਾਂ ਦੱਸਿਆ ਵਾ, ਉਹ ਚੀਜ਼ਾਂ ਨੂੰ ਅਪਲਾਈ ਕਰੋ। ਔਰ ਚਾਚੇ ਬਿਸ਼ਨੇ ਦੀ ਗੱਲ ਜਿਹੜੀ ਆ, ਇਹ ਕਹਿੰਦੇ ਕਿ ਉਹ ਸੁਣ ਲਓ, ਪੱਲੇ ਬੰਨ ਲਓ, ਨਹੀਂ ਤਾਂ ਜਿਸ ਤਰ੍ਹਾਂ ਹੁਣ ਸਾਵਨ ਦਾ ਮਹੀਨਾ ਚਾਚਾ ਜੀ ਬੜਾ ਖਾਲੀ ਜਾ ਰਿਹਾ।
ਬਸ ਇਦਾਂ ਹੀ ਜੀ, ਵੇਖੋ ਕੁਦਰਤ ਨਾਲ ਛੇੜਖਾਨੀ ਕਰੋਗੇ, ਕੁਦਰਤ ਨੇ ਤੁਹਾਡੇ ਨਾਲ ਕਰਨਾ। ਇੱਕ ਮੇਰਾ ਹੋਰ ਸੰਦੇਸ਼ ਹੁੰਦਾ ਸਟੇਜ ਤੇ ਅਕਸਰ ਅਕਸਰ ਨੌਜਵਾਨਾਂ ਨੂੰ, ਹੁਣ ਵੀ ਮੈਂ ਬੋਲ ਕੇ ਆਇਆ ਵੀ ਜੇ 60 ਸਾਲਾਂ ਦੀ ਜ਼ਿੰਦਗੀ ਜੀਣੀ ਹੈ, ਜੇ ਤੁਸੀਂ ਦਾਦੇ ਪੋਤੇ ਬਣਨਾ ਹੈ, ਵੀ ਇਹ ਪੋਤਾ ਖਿਡਾਉਣਾ, ਮੇਲਾ ਵਿਖਾਉਣਾ, ਬੁਢਾਪਾ ਪੈਨਸ਼ਨ ਲੈਣੀ ਹੈ, ਤੇ ਆਪਣੀ ਜ਼ਿੰਦਗੀ 'ਚ 60 ਰੁਪਏ ਕੱਢਣੇ ਪੈਣੇ ਆ। ਉਹ ਕਿਹੜੇ ਆ? 50 ਰੁਪਏ ਦਾ ਟੀਕਾ ਤੇ 10 ਰੁਪਏ ਦੀ ਸਰਿੰਜ। ਇਹ ਜ਼ਿੰਦਗੀ 'ਚ ਕੋੜ ਕੱਢਣਾ ਪੈਣਾ, ਕਿਉਂਕਿ ਦੇਖੋ ਹੋਰ ਜਿਹੜੇ ਨਸ਼ੇ ਪਦਾਰਥ ਜਿਹੜੇ ਲੋਕ ਖਾਂਦੇ ਆ, ਉਹਨਾਂ ਦਾ ਸਾਈਡ ਇਫੈਕਟ ਥੋੜਾ ਸਮਾਂ ਬਾਅਦ ਪੈਂਦਾ ਪੈਂਦਾ ਜ਼ਰੂਰ ਉਹਨਾਂ ਦਾ ਵੀ, ਜਿਵੇਂ ਚਿੱਟਾ, ਸਮੈਕ, ਇਹ ਵੀ ਜਾਨਲੇਵਾ, ਖਤਮ ਬੰਦਾ ਹੁੰਦਾ ਹੀ ਹੁੰਦਾ, ਲੇਕਿਨ ਟੀਕਾ ਐਸੀ ਚੀਜ਼ ਆ ਜਿਹੜਾ ਤੁਹਾਨੂੰ 60 ਸੈਕਿੰਡ ਦੇ ਵਿੱਚ ਤੁਹਾਨੂੰ ਖਤਮ ਕਰ ਦੂਗਾ। ਔਰ ਇਹ ਮੇਰਾ message ਹੁੰਦਾ ਵੀ ਅੱਗੇ ਤੇ ਨਾਰਾ ਹੁੰਦਾ ਸੀ ਨਾ ਭਾਜੀ, ਆਪਾਂ ਸਾਰੇ ਨਾਰਾ ਲਾਉਂਦੇ ਹਾਂ, ਤੁਹਾਡੇ ਚੈਨਲ ਵੱਲੋਂ ਵੀ ਨਾਰਾ ਲੱਗਦਾ ਸੀ, ਧੀਆਂ ਬਚਾਓ, ਧੀਆਂ ਬਚਾਓ। ਹੁਣ ਬੀਬੀਆਂ ਸਿਆਣੀਆਂ ਹੋ ਗਈਆਂ, ਹੁਣ ਧੀਆਂ ਬਚਾਉਂਦੀਆਂ ਵਾ। ਕੋਈ ਐਸੀ ਬੀਬੀ ਨਹੀਂ ਹੈਗੀ ਜਿਹੜੀ ਭਰੂਣ ਹੱਤਿਆ ਕਰਦੀ ਪਈ ਨਾ। ਹੁਣ ਨਾਰਾ ਪਤਾ ਕੀ ਆ? ਪੁੱਤ ਬਚਾਓ। ਧੀਆਂ ਤਾਂ ਅਸੀਂ ਬਚਾ ਲਾਂਗੇ, ਪੁੱਤ ਬਚਾਓ। ਕੱਲਾ ਕੱਲਾ ਮਾਂ ਦਾ ਪੁੱਤ ਜਦੋਂ ਚਿੱਟੇ 'ਚ, ਸਮੈਕ 'ਚ, ਟੀਕਿਆਂ 'ਚ ਪੈ ਜਾਂਦਾ, ਤੇ ਜਦੋਂ ਉਹ ਕਿਤੇ ਪਿਆ ਹੁੰਦਾ ਬੱਚੇ 'ਚ ਟੀਕਾ ਲਾ ਕੇ ਤੇ ਮਾਵਾਂ ਰੋਂਦੀਆਂ ਨਾ, ਉਦੋਂ ਪੁੱਛ ਕੇ ਵੇਖੋ ਕੀ ਹਾਲ ਹੁੰਦਾ। ਸੋ ਇਹ ਬਾਜੋ ਇਹ ਚੀਜ਼ ਤੋਂ।
ਬਿਲਕੁਲ ਜੀ, ਚਾਚੇ ਦੀ ਅੱਖਾਂ ਤਾਂ ਭਰੀਆਂ ਨੇ ਕਿਉਂਕਿ ਇਹ ਚੀਜ਼ਾਂ ਵੇਖਦੇ ਪਏ ਨੇ, ਪਤਾ ਵੀ ਆ ਕਿ ਇਹ ਚੀਜ਼ਾਂ ਤੋਂ ਬਹੁਤ ਜ਼ਿਆਦਾ ਆਪਾਂ ਨੂੰ ਨੁਕਸਾਨ ਹੈਗਾ ਵਾ। ਬਹੁਤ ਵਧੀਆ ਸੰਦੇਸ਼ ਹੈ ਜਿਹੜਾ ਉਹ ਦੇ ਰਹੇ ਨੇ ਔਰ ਇੰਡੀਆ ਨਿਊਜ਼ ਦੇ ਜ਼ਰੀਏ ਉਹਨਾਂ ਨੇ ਗੱਲਬਾਤ ਕੀਤੀ ਹੈ ਔਰ ਦੱਸ ਰਹੇ ਨੇ ਕਿ ਪਾਣੀ ਵੀ ਜਿਹੜਾ ਬਚਾਉਣਾ ਹੈ, ਪੌਦੇ ਵੀ ਲਗਾਉਣੇ ਹੈ ਔਰ ਜਿਹੜਾ ਇੱਕ 60 ਰੁਪਏ ਦੀ ਗੱਲ ਦੱਸੀ ਹੈ ਕਿ ਟੀਕਾ, ਇਹ ਦੇਖੋ ਇਹਨੂੰ ਜ਼ਿੰਦਗੀ 'ਚ ਕੱਢ ਦਿਓ, ਜੇ ਨਹੀਂ ਤਾਂ 60 ਸਾਲ ਦੀ ਉਮਰ ਤੇ ਛੱਡੋ ਕਿ ਜੰਮਦੇ ਸਾਰ ਵੀ ਅੱਜਕੱਲ ਪਤਾ ਲੱਗਦਾ 20-22 ਸਾਲ ਦੇ ਬੱਚੇ ਜਿਹੜੇ ਕਿ ਮਰ ਰਹੇ ਆ, ਮਾਵਾਂ ਰੋ ਰਹੀਆਂ ਨੇ। ਔਰ ਸਰ, ਇੰਡੀਆ ਨਿਊਜ਼ ਤੇ ਤੁਹਾਡਾ ਸਵਾਗਤ ਜਿਹੜਾ ਤੁਸੀਂ ਅੱਜ ਸਾਨੂੰ ਮਿਲੇ ਔਰ ਉਸ ਦੇ ਨਾਲ ਜੋ ਸੰਦੇਸ਼ ਦਿੱਤੇ ਨੇ। ਸੋ ਇਹ ਸੰਦੇਸ਼ ਜਿਹੜੇ ਆ ਅਸੀਂ ਇੰਡੀਆ ਨਿਊਜ਼ ਜ਼ਰੀਏ ਪਹੁੰਚਾ ਰਹੇ ਹਾਂ, ਖੇਤਾਂ ਵਿੱਚ ਅੱਗ ਨਾ ਲਗਾਈ ਜਾਵੇ ਔਰ ਜਿੰਨਾ ਹੋ ਸਕਦਾ ਪੌਦੇ ਵੱਧ ਤੋਂ ਵੱਧ ਲਗਾਏ ਜਾਣ। Cameraman person Vijay Kumar, India news.